ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਬਲੌਗ ਦੇ ਵਿੱਚ। ਤੇ ਅੱਜ ਮੈਂ ਇੱਕ ਗੱਲ ਕਰਨਾ ਚਾਹੁੰਦੀ ਤੁਹਾਡੇ ਸਾਰਿਆਂ ਨਾਲ। ਤੁਸੀਂ ਮੇਰੇ ਯੂਟਿਊਬ ਫੈਮਿਲੀ ਜੇ, ਤੁਸੀਂ ਇਹਦੇ ਬਾਰੇ ਫੈਸਲਾ ਲੈ ਸਕਦੇ ਹੋ ਕੋਈ ਵੀ ਗੱਲ ਦਾ, ਸਹੀ ਆ ਜਾਂ ਗਲਤ ਵਾ, ਠੀਕ ਆ। ਤੇ ਪਲੀਜ਼ ਮੈਨੂੰ ਵੀ ਜ਼ਰੂਰ ਇਸ ਗੱਲ ਦਾ ਜਵਾਬ ਦਿਓ ਕਿ ਸੂਰਤ ਸਹੀ ਕਰਨ ਲੱਗੀ ਆ ਜਾਂ ਗਲਤ ਕਰਨ ਲੱਗੀ ਆ, ਠੀਕ ਆ। ਤੇ ਉਹ ਗੱਲ ਇਹ ਵਾ ਕਿ ਮੈਂ ਚੈਨਲ ਜਿੱਦਾਂ ਨਾ ਮੈਂ ਅਗਾਂਹ ਨਹੀਂ ਹੁਣ ਚਲਾਉਣਾ ਚਾਹੁੰਦੀ, ਠੀਕ ਆ। ਤੇ ਮੈਂ ਹੁਣ ਚੈਨਲ ਬਿਲਕੁਲ ਬੰਦ ਕਰਨਾ ਚਾਹੁੰਦੀ ਆ, ਠੀਕ ਆ। ਕਿਉਂਕਿ ਕਈ ਵਿੱਚ ਬਹੁਤ ਗਲਤ ਬੋਲਦੇ ਪਏ ਆ। ਕਈ ਕਹਿੰਦੇ ਫੇਸ ਲਾਈਵ ਕਰੋ ਜੀ ਆਪਣਾ, ਇੱਦਾਂ ਕਰੋ, ਉੱਦਾਂ ਕਰੋ, ਹਨਾ, ਤੁਸੀਂ ਕਿਉਂ ਆਏ ਯੂਟਿਊਬ ਤੇ, ਜੇ ਤੁਹਾਨੂੰ ਇੱਦਾਂ ਨਹੀਂ ਕਰਨਾ ਆਉਂਦਾ, ਉੱਦਾਂ ਨਹੀਂ, ਇੱਦਾਂ ਬਹੁਤ ਕਮੈਂਟ ਆਉਣ ਡਏ ਆ, ਠੀਕ ਆ। ਤੇ ਕਈ ਵਿੱਚੋਂ ਮੈਨੂੰ ਇਗਨੋਰ ਵੀ ਕਰਨਾ ਪੈਂਦਾ ਜਿੱਦਾਂ, ਤੇ ਇਸ ਕਰਕੇ ਮੈਨੂੰ ਨਹੀਂ ਚੰਗਾ ਲੱਗਦਾ ਪਿਆ, ਠੀਕ ਆ। ਤੇ ਪਲੀਜ਼ ਇਹਦੇ ਵਿੱਚ ਤੁਸੀਂ ਆਪਣੀ ਰਾਏ ਦਿਓ ਕਿ ਹਾਂ ਵੀ ਮੈਂ ਮਤਲਬ ਸਹੀ ਕਰਨ ਡਈ ਹਾਂ ਜਾਂ ਗਲਤ ਕਰਨ ਡਈ ਹਾਂ, ਠੀਕ ਆ। ਤੇ ਦੂਜੀ ਗੱਲ ਇਹ ਕਿ ਕਿਹੜੇ ਚਾਹੁੰਦੇ ਆ ਕਿ ਮੈਂ ਮਤਲਬ ਚੈਨਲ ਆਪਣਾ ਰੱਖਾਂ ਤੇ ਕਿਹੜੇ ਨਹੀਂ ਚਾਹੁੰਦੇ, ਠੀਕ ਆ। ਜਿਹੜੇ ਨਹੀਂ ਚਾਹੁੰਦੇ ਉਹ ਕਾਲਾ ਦਿਲ ਭੇਜਣ, ਠੀਕ ਆ। ਤੇ ਜਿਹੜੇ ਚਾਹੁੰਦੇ ਆ ਕਿ ਮੈਂ ਆਪਣਾ ਚੈਨਲ ਰੱਖਾਂ, ਠੀਕ ਆ, ਤੇ ਉਹ ਲਾਲ ਰੰਗ ਦਾ ਦਿਲ ਭੇਜਣ ਜ਼ਰੂਰ, ਠੀਕ ਆ। ਤੇ ਪਰ ਕੀ ਚਾਹੀਦਾ ਵਾ ਕਿ ਜੇ ਆਪਾਂ ਨੂੰ ਕਿਸੇ ਦੇ ਬਾਰੇ ਕੁਝ ਪਤਾ ਨਹੀਂ ਨਾ, ਹਨਾ, ਤੇ ਉਹਨੂੰ ਆਪਾਂ ਕਿਸੇ ਨੂੰ ਗਲਤ ਵੀ ਨਾ ਬੋਲੀਏ, ਠੀਕ ਆ ਨਾ। ਤੇ ਪਰ ਦੁਨੀਆ ਬਹੁਤ ਪਰੇ ਤੋਂ ਪਰੇ ਆ, ਬਹੁਤ ਗਲਤ ਬੋਲਦੀ ਆ, ਠੀਕ ਆ। ਪਰ ਮੈਂ ਕੋਈ ਇੱਦਾਂ ਦੀ ਵੀਡੀਓ ਵੀ ਨਹੀਂ ਕੋਈ ਪਾਉਂਦੀ ਗਲਤ, ਠੀਕ ਆ। ਮੇਰੀ ਖੁਦ ਦੀਆਂ ਆਪਣੀਆਂ ਹੁੰਦੀਆਂ ਵਾ, ਜਾਂ ਤੇ ਜਾਂ ਮੈਂ ਕਿਤੇ ਕੋਈ ਧਾਰਮਿਕ ਸਥਾਨ ਤੇ ਗਈ ਹੁੰਦੀ, ਮੈਂ ਉੱਥੋਂ ਦਾ ਬਲੌਗ ਬਣਾ ਕੇ ਪਾਉਂਦੀ ਆ। ਤੇ ਪਰ ਦੁਨੀਆ ਨੇ ਪਤਾ ਨਹੀਂ ਕੀ ਜਿੱਤਣਾ ਲਿਆ, ਸਪੋਰਟ ਤਾਂ ਕਰਨੀ ਨਹੀਂ ਕਿਸੇ ਨੂੰ, ਤੇ ਠੀਕ ਆ, ਤੇ ਬਦਨਾਮ ਮਤਲਬ ਦੁਨੀਆ ਵੱਖਰਾ ਹੀ ਕਰਦੀ ਆ, ਠੀਕ ਆ। ਤੇ ਪਰ ਨਾ ਇੱਦਾਂ ਕਰਿਆ ਕਰੋ ਪਲੀਜ਼, ਹੱਥ ਜੋੜ ਕੇ ਤੁਹਾਡੇ ਅਗਾੜੀ ਸਾਰਿਆਂ ਦੇ ਬੇਨਤੀ ਆ, ਠੀਕ ਆ। ਕਿ ਇਹ ਤਾਂ ਬਾਕੀ ਜਿੱਦਾਂ ਮੈਂ ਸੋਚਦੀ ਹੁੰਦੀ ਸੀ ਕਿ ਮੈਂ ਆਪਣਾ ਨਾਮ ਬਣਾਉਣਾ ਵਾ, ਠੀਕ ਆ, ਪੈਸਾ ਨਹੀਂ ਕਮਾਉਣਾ, ਤੇ ਉਹ ਸ਼ਾਇਦ ਮੇਰਾ ਸੁਪਨਾ ਹੁਣ ਨਹੀਂ ਪੂਰਾ ਹੋ ਸਕਦਾ, ਠੀਕ ਆ। ਕਿਉਂਕਿ ਜੇ ਆਪਾਂ ਕਿਸੇ ਨੂੰ ਮਤਲਬ ਹਸਾ ਨਹੀਂ ਨਾ ਸਕਦੇ ਤਾਂ ਉਹਨੂੰ ਰਵਾਇਆ ਵੀ ਨਾ ਕਰੋ, ਠੀਕ ਆ। ਤੇ ਹੱਸਦਿਆਂ ਨਾਲ ਸਾਰੀ ਦੁਨੀਆ ਹੱਸਦੀ ਆ, ਪਰ ਰੋਂਦਿਆਂ ਨਾਲ ਕੋਈ ਨਹੀਂ ਰੋਂਦਾ, ਠੀਕ ਆ। ਇਹ ਦੁਨੀਆ ਦਾ ਦਸਤੂਰ ਆ, ਠੀਕ ਆ ਜੀ। ਤੇ ਇੱਦਾਂ ਨਾ ਕਰਿਆ ਕਰੋ, ਸਭ ਨੂੰ ਆਪੋ ਭੈਣ ਭਰਾ ਸਭ ਸਮਝਿਆ ਕਰੋ, ਠੀਕ ਆ ਜੀ। ਤੇ ਸਭ ਨਾਲ ਪਿਆਰ ਕਰਿਆ ਕਰੋ। ਹੁਣ ਵੇਖੋ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿੱਦਾਂ ਲੜਾਈ ਲੱਗੀ ਆ, ਕੋਈ ਪਤਾ ਨਹੀਂ ਅੱਜ ਦਾ ਸਾਹ ਆਵੇ ਜਾਂ ਨਾ ਆਵੇ। ਅਸੀਂ ਕੀ ਕਰਦੇ ਆ ਲੜ ਝਗੜ ਕੇ, ਕੋਈ ਫਾਇਦਾ ਨਹੀਂ ਆ, ਠੀਕ ਆ ਨਾ। ਹਰ ਕਿਸੇ ਨਾਲ ਪਿਆਰ ਮੁਹੱਬਤ ਨਾਲ ਰਿਹਾ ਕਰੋ, ਠੀਕ ਆ ਜੀ। ਤੇ ਜ਼ਿੰਦਗੀ ਦੇ ਸਾਹਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਦੋਂ ਕੀ ਹੋ ਜਾਣਾ, ਠੀਕ ਆ।
ਜੀਣਾ ਝੂਠ ਆ, ਮਰਨਾ ਸੱਚ ਵਾ, ਠੀਕ ਆ। ਹੁਣ ਮੈਨੂੰ ਨਹੀਂ ਪਤਾ ਕਿ ਇੱਥੇ ਮੈਂ ਤੁਹਾਡੇ ਨਾਲ ਵੀਡੀਓ ਬਣਾਉਂਦੀ ਬਣਾਉਂਦੀ ਕਿ ਆਪਣਾ ਕਿ ਮੈਨੂੰ ਇੱਥੇ ਕੀ ਹੋ ਜਾਣਾ, ਮੈਨੂੰ ਨਹੀਂ ਪਤਾ ਹੈਗਾ, ਕੁਛ ਨਹੀਂ ਪਤਾ ਲੱਗਦਾ ਅੱਜ ਕੱਲ੍ਹ ਦੇ ਟਾਈਮ ਦਾ, ਕਲਯੁੱਗ ਚੱਲਣ ਡਿਆ, ਠੀਕ ਆ ਨਾ। ਕਿ ਇੰਨਾ ਨਾ ਕਿਸੇ ਨਾਲ ਕਰਿਆ ਕਰੋ, ਠੀਕ ਆ, ਉਹਨੂੰ ਦੁੱਖ ਲੱਗੇ ਜੋ ਵੀ ਆ, ਠੀਕ ਆ ਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵਧੀਆ ਵਧੀਆ ਕਰਿਆ ਕਰੋ, ਠੀਕ ਆ। ਸਭ ਨਾਲ ਪਿਆਰ ਨਾਲ ਰਿਹਾ ਕਰੋ, ਵੱਡੇ ਛੋਟੇ ਦਾ ਆਦਰ ਮਾਣ ਕਰਿਆ ਕਰੋ, ਠੀਕ ਆ ਜੀ। ਇਹ ਨਹੀਂ ਚਾਹੁੰਦੀ ਕਿ ਮੇਰਾ ਹੀ ਇਕੱਲੀ ਦਾ ਕਰਿਆ ਕਰੋ, ਸਾਰਿਆਂ ਦਾ ਕਰਿਆ ਕਰੋ, ਠੀਕ ਆ। ਨਹੀਂ ਤੁਹਾਨੂੰ ਕੋਈ ਚੰਗਾ ਲੱਗਦਾ, ਨਹੀਂ ਪਸੰਦ ਹੈਗਾ, ਚੁੱਪ ਕਰਕੇ ਤੁਸੀਂ ਪਿਛਾਂਹ ਹਟ ਜਾਓ, ਠੀਕ ਆ, ਪਰ ਉਹਨੂੰ ਕਿਸੇ ਨੂੰ ਗਲਤ ਨਾ ਕਹੋ, ਠੀਕ ਆ ਨਾ। ਮੈਂ ਕਿਸੇ ਦੀਆਂ ਵੀ ਵੀਡੀਓ ਵੇਖਦੀ ਆ ਨਾ, ਉਹਨਾਂ ਤੇ ਵੀ ਬਹੁਤ ਦੁਨੀਆ ਨੇ ਗਲਤ ਗਲਤ ਕਮੈਂਟ ਕੀਤੇ ਹੁੰਦੇ, ਪਰ ਨਹੀਂ ਚੰਗਾ ਲੱਗਦਾ ਯਾਰ, ਨਹੀਂ ਚੰਗਾ ਲੱਗਦਾ ਇੱਦਾਂ। ਇਸ ਟਾਈਮ ਤੇ ਮੇਰੇ ਨਾਲ ਉਹ ਹਾਲ ਹੋਣ ਡਿਆ ਵਾ ਜਿਸ ਤਰ੍ਹਾਂ ਨਾ ਮੰਨ ਲਓ ਕਿ ਛੇ ਮਹੀਨਿਆਂ ਦੀ ਫਸਲ ਜਿੱਦਾਂ ਹੁੰਦੀ ਆ ਤੇ ਉਹ ਇੱਕਦਮ ਹੀ ਖਰਾਬ ਹੋ ਜਾਂਦੀ ਨਾ, ਹੈ ਨਾ, ਤੇ ਉਹ ਇਨਸਾਨ ਨੂੰ ਕਿੰਨਾ ਦੁੱਖ ਲੱਗਦਾ, ਕਿਸਾਨ ਨੂੰ, ਹੈ ਨਾ, ਕਿ ਉਹਦੀ ਇੰਨੀ ਕੀਤੀ ਮਿਹਨਤ ਖਰਾਬ ਹੋ ਗਈ ਸਾਰੀ, ਹੈ ਨਾ। ਤੇ ਇਸੇ ਤਰ੍ਹਾਂ ਹੀ ਹੁਣ ਵੀ ਇਸ ਟਾਈਮ ਤੇ ਮੇਰਾ ਉਹ ਹਾਲ ਵਾ, ਠੀਕ ਆ। ਚਲੋ ਬਾਕੀ ਠੀਕ ਆ, ਤੇ ਇਸ ਕਰਕੇ ਮੈਨੂੰ ਜ਼ਰੂਰ ਗੱਲ ਦਾ ਜਵਾਬ ਦਿਓ, ਸਹੀ ਆ ਜਾਂ ਗਲਤ ਵਾ, ਠੀਕ ਆ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾਵਾਂ ਨੇ ਬਹੁਤ ਹੀ ਮੇਰਾ ਸਾਥ ਦਿੱਤਾ ਵਾ, ਠੀਕ ਆ। ਜਿੰਨਾ ਵੀ ਦਿੱਤਾ ਬਹੁਤ ਦਿੱਤਾ ਵਾ, ਠੀਕ ਆ। ਮੈਂ ਦਿਲ ਤੋਂ ਧੰਨਵਾਦ ਤੁਹਾਡਾ ਕਰਦੀ ਹਾਂ ਸਾਰਿਆਂ ਦਾ, ਠੀਕ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਠੀਕ ਆ। ਜੋ ਵੀ ਆ ਰੱਬ ਚੰਗਾ ਹੀ ਕਰਦਾ, ਠੀਕ ਆ। ਜੋ ਵੀ ਕਰਦਾ ਨਾ ਰੱਬ ਚੰਗਾ ਕਰਦਾ, ਅਸੀਂ ਰੱਬ ਨੂੰ ਦੋਸ਼ ਦੇ ਦਿੰਦੇ ਆ, ਪਰ ਨਹੀਂ, ਠੀਕ ਆ। ਤੇ ਕਈ ਵਿੱਚ ਕਹਿ ਦਿੰਦੇ ਹੁੰਦੇ ਸੀ ਕਿ ਤੂੰ ਸੂਰਤ ਹੱਸਦੀ ਬਹੁਤ ਵਾ, ਹੈ ਨਾ। ਹੁਣ ਤੇ ਅੱਜ ਹਾਸਾ ਵੀ ਨਹੀਂ ਆਉਣ ਡਿਆ। ਤੇ ਚਲੋ ਠੀਕ ਆ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਸਹੀ ਆ ਕਿ ਗਲਤ ਵਾ, ਠੀਕ ਆ, ਪਲੀਜ਼।